ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਾਈ ਬਠਿੰਡਾ, ਤਹਿਸੀਲ ਨੂੰ ਫੂਲ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਇੱਧਰ ਹੀ ਖੜ੍ਹ।
ਹਾਂਜੀ, ਇੱਧਰ ਹੀ ਖੜ੍ਹ ਜਾਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਕੀ ਹੈ ਬਾਈ ਜੀ ਆਪਣਾ?
ਹਰਜਿੰਦਰ ਸਿੰਘ ਜੀ।
ਬਾਈ ਦਾ ਨਾਮ ਹਰਜਿੰਦਰ ਸਿੰਘ। ਬਾਈ ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਪੰਜਵੀਂ ਗਲੀ ਦੇ ਦੂਜਾ ਬਾਰੇ ਸੂਏ ਵਾਲੀ ਸਾਈਡ ਜੀ।
ਬਾਈ ਦਾ ਜਿਹੜਾ ਮਕਾਨ ਨੰਬਰ ਆ ਵੀਰੇ, ਪੰਜਵੀਂ ਗਲੀ 'ਚ ਆ ਜਾਂਦਾ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ। ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਕੀ ਦੀ ਜਾਣਕਾਰੀ ਦੱਸੋ ਜੀ, ਕਿਹੜੇ ਸੂਏ ਸੂੰਦੀ ਆ ਵੈੜ ਜੀ ਇਹ?
ਇਹ ਪਹਿਲੇ ਸੂਏ ਸੂਣੇ, ਭਲੂਣ ਵੱਛੀ, ਦੋ ਦੰਦ ਆ ਜੀ।
ਹਜੇ ਬਾਈ ਜੀ ਦੋ ਦੰਦ ਦਾ ਭਲੂਣ ਵੱਛੀ ਆ, ਪਹਿਲੇ ਸੂਏ ਸੂਣਾ। ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ 10 ਫਰਵਰੀ ਨੂੰ ਦਿਨ ਪੂਰੇ ਜੀ।
ਬਾਈ ਜੀ 10 ਫਰਵਰੀ ਨੂੰ ਇਹਦੇ ਦਿਨ ਪੂਰੇ ਹੋ ਜਾਣੇ ਆ।
11 12 ਦਿਨ ਪਏ ਜੀ।
ਠੀਕ ਹੋ ਜੀ। ਤੇ ਕੀ ਰਿਕਾਰਡ ਆ ਜੀ ਇਹਦੇ ਮਾਂ ਦੇ ਦੁੱਧ ਦਾ ਜੀ?
ਇਹਦੀ ਮਾਂ ਥੱਲੇ 25-26 ਲੀਟਰ ਦੁੱਧ ਸੀ ਪਹਿਲੇ ਸੂਏ ਜੀ।
ਆਪਣੇ ਘਰ ਦੀ ਗਾਂ ਜੀ?
ਹਾਂ, ਘਰ ਦੀ ਗਾਂ ਜੀ।
ਵਪਾਰ ਲੈਣ ਦਾ ਕੰਮ ਹੈ ਕਿ ਘਰ ਦੀ ਆਪਾਂ?
ਨਾ ਨਾ, ਘਰ ਦੀ ਗਾਂ ਜੀ।
ਬਾਈ ਜਿਹੜੀ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਆ 25-26 ਲੀਟਰ ਸੀਗਾ। ਇਸ ਵਾਰੀ ਵੀਰੇ ਦੋਂਦੀ ਵੱਛੀ ਆ, ਪਹਿਲਾ ਸੂਆ ਸੂਣਾ, ਘਰ ਦੀ ਵਹਿੜ ਆ ਬਾਈ ਜੀ। ਤੁਸੀਂ ਦੇਖ ਸਕਦੇ ਹੋ 10 ਫਰਵਰੀ ਨੂੰ ਦਿਨ ਪੂਰੇ ਹੋ ਜਾਣੇ ਆ। ਸੋਹਣਾ ਹਵਾਨਾ, ਥਣਾਂ ਦੀ ਬਹੁਤ ਕੁਆਲਿਟੀ ਸ਼ਾਨਦਾਰ ਆ। ਵਿੱਥੀ ਦੇ ਥਣ ਆ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਰੰਗ ਰੂਪ ਦੀ ਸੋਹਣੀ ਆ। ਮਾੜੀ ਕੱਢ ਲਓ ਬਾਹਰ ਜੀ, ਤੋਰਾ ਵਿਖਾ ਦਈਏ। 10 ਫਰਵਰੀ ਨੂੰ ਬਾਈ ਹਜੇ ਦਿਨ ਪੂਰੇ ਹੋ ਜਾਣੇ। ਮੂੰਹ ਮੱਥੇ ਦੇਖ ਸਕਦੇ ਹੋ, ਚੰਗੀ ਆ, ਸੋਹਣੇ ਰੰਗ ਰੂਪ ਦੀ ਆ ਬਾਈ। ਥੱਲੋਂ ਬਹੁਤ ਸਾਫ਼ ਆ ਬਾਈ ਜੀ, ਸੋਹਣਾ ਹਵਾਨਾ ਵੈੜ ਦਾ। ਤੋਰ ਲੈ, ਤੋਰ ਲਓ ਇੱਧਰ। ਥਣ ਬਹੁਤ ਸੋਹਣਾ ਲੱਗਿਆ ਹੋਇਆ ਬਾਈ, ਬਹੁਤ ਵਿੱਥੀ ਤੇ ਥਣ ਲੱਗਿਆ ਹੋਇਆ।
ਸੀਲ ਠੰਡੀ ਬਹੁਤ ਆ ਜੀ।
ਠੀਕ ਹੋ ਜੀ, ਸੀਲ ਠੰਡੀ ਫੁੱਲ ਆ ਬਾਈ।
ਹਾਂਜੀ, ਜਮਾਂ ਪੈਰ ਨਹੀਂ ਪੜਦੀ।
ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਸ਼ਾਨਦਾਰ ਆ।
ਬਹੁਤ ਠੰਡੀ।
ਠੀਕ ਹੋ ਜੀ, ਬਹੁਤ ਸੋਹਣਾ ਥਣ ਲੱਗਿਆ ਹੋਇਆ ਬਾਈ ਜੀ। ਕੀ ਮੁੱਲ ਕਰਦੇ ਆ ਬਾਈ ਜੀ ਆਪਾਂ ਇਹਦਾ?
67,000 ਰੁਪਏ।
ਮੁੱਲ ਇਹਦਾ ਬਾਈ 67,000 ਕਰਦੇ ਆ ਤੇ ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਹਾਂਜੀ।
ਠੀਕ ਹੋ ਬਾਈ ਜੀ, ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ ਇੱਕ ਵਾਰ।
94641 08529।
ਹਾਂਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ, ਤੁਸੀਂ ਬਾਈ ਨਾਲ ਜਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।